ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨ ਤਮਾਏ। ਕੇਤੇ ਮੰਗੈ ਜੋਧ ਅਪਾਰ, ਕੇਤਿਆ ਗਣਤ ਨਹੀਂ ਵਿਚਾਰ। ਕੇਤੇ ਖਪ ਤੁਟੈ ਵੇਕਾਰ, ਕੇਤੇ ਲੈ ਲੈ ਮੁਕਰ ਪਾਹੀ, ਕੇਤੇ ਮੂਰਖ ਖਾਈ ਖਾਹੀ। ਕੇਤਿਆ ਦੁਖ ਭੂਖ ਸਦਮਾਰ, ਏਪੇ ਦਾਤ ਤੇਰੀ ਦਾਤਾਰ। ਬੰਦ ਖਲਾਸੀ ਭਾਣੈ ਹੋਏ, ਹੋਰ ਆਖ ਨ ਸਕੈ ਕੋਏ। ਜੇ ਕੋ ਖਾਇਕ ਆਖਣ ਪਾਏ, ਉਹ ਜਾਣੈ ਜੇਤੀਆਂ ਮੋਹ ਖਾਏ। ਆਪੇ ਜਾਣੈ ਆਪੇ ਦੇ, ਆਖੈ ਸੇ ਭੇ ਕੇਈ ਕੇ। ਜਿਸਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਹੁਣ ਪਾਤਸ਼ਾਹ ਇਸ ਪੱਚੀ ਨੰਬਰ ਪੌੜੀ 'ਚ ਕਹਿੰਦੇ ਨੇ ਬਹੁਤਾ ਕਰਮ। ਦੇਖੋ ਕਰਮ ਜੇ ਮੰਮਾ ਮੁਕਤਾ ਹੋਵੇ ਤੇ ਉਹ ਕਰਮਾਂ ਵਾਸਤੇ। ਇਹ ਜਿਹੜਾ ਕਰਮ ਹੈ ਫਾਰਸੀ ਦਾ ਅੱਖਰ ਹੈ ਬਖਸ਼, ਬਖਸ਼ੀਸ਼। ਉਹਦੀ ਬਖਸ਼ਿਸ਼ ਬਹੁਤ ਵੱਡੀ ਹੈ, ਅਸੀਂ ਗਿਣ ਨਹੀਂ ਸਕਦੇ। ਬਹੁਤਾ ਕਰਮ ਲਿਖਿਆ ਨਾ ਜਾਏ, ਸਾਡੇ 'ਚ ਤਾਕਤ ਹੀ ਨਹੀਂ ਵੀ ਅਸੀਂ ਉਹਦੀ ਜੋ ਜੋ ਉਹਨੇ ਦਿੱਤਾ ਹੈ। ਮਹਾਰਾਜ ਕਹਿੰਦੇ ਤੁਸੀਂ ਉਹਦੇ ਗੁਣਾਂ ਨੂੰ ਯਾਦ ਕਰੋ। ਰਮਈਆ ਕੇ ਗੁਣ ਕਮਨ ਮੂਲ ਤੇ, ਜਿਨ ਤੂੰ ਸਾਜ ਗਰਭ ਅਗਨ ਮੈਂ ਬਾਰ ਵਿਵਸਥਾ, ਪਰ ਜੋਬਨ ਬਿਰਧ ਭਇਆ ਮੁਖ ਪਿਆਓ। ਆਹ ਗੱਲ ਜਾਣੋ, ਤੁਸੀਂ ਗਿਣਤੀਆਂ ਮਿਣਤੀਆਂ 'ਚ ਨਾ ਪਾਓ। ਆਖੋ ਵਾਹਿਗੁਰੂ ਤੇਰਾ ਸ਼ੁਕਰ। ਬਸ ਬਹੁਤਾ ਕਰਮ ਵੱਡਾ ਦਾਤਾ, ਆ ਵੀ ਨੁਕਤਾ ਸਮਝਣ ਵਾਲਾ, ਐਡਾ ਵੱਡਾ ਦਾਤਾ ਤਿਲ ਨਾ ਤਮਾਏ, ਉਹਨੂੰ ਤਿਲ ਜਿੰਨਾ ਤਮਾ ਵੀ ਨਹੀਂ ਹੈ। ਅਸੀਂ ਕਿਸੇ ਨੂੰ ਦਈਏ ਨਾ ਕੋਈ ਚਾਰ ਪੈਸੇ, ਤੇ ਅਸੀਂ ਨਾ ਕਮ ਸੇ ਕਮ ਦਸ ਬੰਦਿਆਂ ਨੂੰ ਦੱਸੇ ਤੇ ਸਹੀ ਵੀ ਮੈਂ ਇਹਦੀ ਇਮਦਾਦ ਕੀਤੀ ਹੈ। ਇਹ ਤਮਾ ਹੈ ਸਾਨੂੰ। ਸਾਡੇ ਨਾਮ ਦਾ ਜੈਕਾਰਾ ਨਾ ਬੁਲਾਇਆ ਜਾਏ ਸਟੇਜ ਤੇ, ਅਸੀਂ ਗੁੱਸੇ ਹੋ ਜਾਂਦੇ ਹਾਂ।
ਪਰ ਵਾਹਿਗੁਰੂ ਜੋ ਕੁਝ ਦੇ ਰਿਹਾ ਉਹਨੂੰ ਤਮਾ ਕੋਈ ਨਹੀਂ ਹੈਗਾ। ਤੁਸੀਂ ਨਿਤਨੇਮ ਕਰਦੇ ਹੋ ਤਾਂ ਵੀ ਰੋਟੀ ਦਿੰਦਾ, ਨਾ ਕਰੋ ਤਾਂ ਵੀ ਦਿੰਦਾ। ਨਹੀਂ ਤਾਂ ਗੁੱਸੇ ਹੋ ਜਾ ਕੇ ਜੀ ਇਹ ਤੇ ਇਹਨੇ ਮੈਂ ਪੜ੍ਹਿਆ, ਕਹਿੰਦੇ ਇੱਕ ਦੇਵਤਾ ਸੀ ਤੇ ਉਹ ਰੱਬ ਦਾ ਯਾਰ ਸੀ। ਆਂਹਦਾ ਰੱਬ ਜੀ ਤੁਸੀਂ ਥੱਕ ਜਾਂਦੇ ਹੋਵੋਗੇ ਕੰਮ ਕਰਕੇ, ਬਹੁਤ ਕੰਮ ਕਰਦੇ ਹੋ, ਉਹ ਥੋੜ੍ਹਾ ਬਹੁਤਾ ਮੈਨੂੰ ਦੇ ਦਿਓ, ਮੈਂ ਕਰ ਦਿਆਂ ਕੰਮ। ਆਂਹਦੇ ਰਹਿਣ ਦੇ ਤੂੰ, ਤੂੰ ਬਸ ਜਿੱਥੇ ਹੈਗਾ ਉੱਥੇ ਰਹੋ। ਕਹਿੰਦਾ ਨਹੀਂ ਨਹੀਂ ਮੈਂ ਥੋੜ੍ਹਾ ਬਹੁਤਾ। ਕਹਿੰਦਾ ਦੱਸ ਕੀ ਕਰੇਗਾ? ਆਂਹਦਾ ਲੋਕਾਂ ਨੂੰ ਰੋਟੀ ਦੇਣ ਦਾ ਪ੍ਰਬੰਧ ਮੈਨੂੰ ਦੇ ਦੇ। ਆਂਹਦੇ ਦੇਖ ਲੈ ਤੇਰੇ ਕੋਲ ਹੋਣਾ ਨਹੀਂ ਹੈਗਾ, ਤੂੰ ਕਰ ਨਹੀਂ ਸਕੇਗਾ। ਆਂਹਦਾ ਨਹੀਂ ਮਹਾਰਾਜ ਇਹਦੇ ਵਿੱਚ ਕੀ ਗੱਲ ਹੈ। ਉਹ ਦੋ ਕੁ ਦਿਨ ਤੇ ਚੱਲਦਾ ਰਿਹਾ ਕੰਮ। ਤੀਜੇ ਦਿਨ ਉਹਨਾਂ ਉਹਦਾ ਮਨ ਆਇਆ, ਵੇਖਾਂ ਮੈਂ ਲੋਕਾਂ ਨੂੰ ਰੋਟੀ ਦੇਣਾ, ਲੋਕ ਕੀ ਕਰਦੇ ਨੇ। ਉਹ ਦੇਖਣ ਤੁਰ ਪਿਆ। ਇੱਕ ਬੰਦਾ ਸਵੇਰੇ ਹੀ ਉੱਠ ਗਿਆ, ਉਹ ਤੇਰੀ ਰੱਬਾ ਐਸੀ ਕੀ ਤੈਸੀ ਤੇਰਾ ਦੇਖ। ਆਂਹਦਾ ਬੰਦਾ ਬੜਾ ਗਲਤ ਹੈ, ਨਾਲੇ ਰੋਟੀਆਂ ਖਾਂਦਾ ਨਾਲੇ ਰੱਬ ਨੂੰ ਗਾਲਾਂ ਕੱਢਦਾ, ਇਹਦੀ ਰੋਟੀ ਬੰਦ ਕਰ ਦੇ। ਉਹਨੇ ਅਗਲੇ ਦਿਨ ਹੋਰ ਗਾਲਾਂ ਕੱਢੀਆਂ। ਆਂਹਦਾ ਮੇਰਾ ਤਾਂ ਕੰਮ ਗਾਲਾਂ ਕੱਢਣਾ ਹੀ ਹੈ, ਪਰ ਤੂੰ ਰੋਟੀ ਨਹੀਂ ਮੇਰੀ ਬੰਦ ਕੀਤੀ। ਉਹ ਤੱਕ ਗੱਲ ਪਹੁੰਚ ਗਈ। ਉਹਨੇ ਕਿਹਾ ਬਈ ਦੇਵਤਾ ਇੱਧਰ ਆ, ਇਹ ਕੀ ਕੀਤਾ ਜੀ? ਆਂਹਦੇ ਜੀ ਗਾਲਾਂ ਕੱਢਦਾ ਸੀ, ਮੈਂ ਇਹਦੀ ਰੋਟੀ ਬੰਦ ਕਰ ਦਿੱਤੀ। ਕਹਿੰਦੇ ਬਸ ਇਹ ਮੈਂ ਹੀ ਹਾਂ ਜਿਹੜਾ ਗਾਲਾਂ ਵੀ ਖਾਣਾ ਤੇ ਰੋਟੀ ਵੀ ਲੈਣਾ, ਤੁਸੀਂ ਕੀ ਕਰ ਸਕਦੇ? ਕੱਖ ਨਹੀਂ ਕਰ ਸਕਦੇ। ਉਹ ਐਡਾ ਵੱਡਾ ਦਾਤਾ, ਵੱਡਾ ਦਾਤਾ ਤਿਲ ਨਾ, ਉਹਨੂੰ ਤਮਾ ਹੀ ਨਹੀਂ। ਤੁਸੀਂ ਸਵੇਰੇ ਉੱਠ ਕੇ ਰਾਮ ਰਾਮ ਕਹੋ ਜਾਂ ਨਾ ਕਹੋ, ਰੋਟੀ ਫਿਰ ਵੀ ਦਿੰਦਾ। ਪੜ੍ਹੋ ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ ਨੇ, ਦੀਨਨ ਕੀ ਪ੍ਰਤਪਾਲ ਕਰੇ ਨਿਤ ਸੰਤ ਉਬਾਰ ਗਨੀਮਨ ਗਾਰੇ, ਪਚ ਪਸ਼ੂ ਨਗ ਨਾਗ ਨਰਾਧਪ ਸਰਬ ਸਮੈ ਸਭ ਕੋ ਪੋਖਤ ਹੈ, ਜਲ ਮੈਂ ਥਲ ਮੈਂ ਪਲ ਮੈਂ ਕਲ ਕੇ ਨਹੀਂ ਕਰਮ ਵਿਚਾਰੇ, ਦੀਨ ਦਿਆਲ ਦਇਆ ਨਿਧ ਦੋਖਣ ਦੇਖਤ ਹੈ। ਤੁਹਾਨੂੰ ਤਾਂ ਇੱਕ ਵਾਰੀ ਪਤਾ ਲੱਗ ਜਾਏ ਨਾ ਵੀ ਇਹ ਬੰਦਾ ਇਹੋ ਜਿਹਾ, ਕੱਲ੍ਹ ਤੋਂ ਬਾਅਦ ਨਹੀਂ ਟੱਪਣੀ ਤੁਹਾਡੀ ਗਲੀ 'ਚ। ਪਰ ਰੱਬ ਕਿੱਡਾ ਵੱਡਾ ਹੈ, ਵੱਡਾ ਦਾਤਾ, ਕਿੰਨਾ ਵੱਡਾ ਦਾਤਾ। ਕੇਤੇ ਮੰਗੈ ਜੋਧੇ ਅਪਾਰ, ਕਿੰਨੇ ਯੋਧੇ ਉਹਦੇ ਦਰਵਾਜ਼ੇ ਤੇ ਮੰਗ ਰਹੇ ਨੇ, ਕੇਤਿਆਂ ਗਣਤ ਨਹੀਂ, ਗਿਣਤੀ ਨਹੀਂ ਕਰ ਸਕਦਾ। ਪਰ ਕਈ ਉਹ ਵੀ ਹੈਗੇ ਨੇ, ਕੇਤੇ ਖੱਪ ਟੁੱਟੈ, ਉਹਦਾ ਦਿੱਤਾ ਹੋਇਆ ਬਾ ਪੀ ਪੀ ਕੇ ਸ਼ਰਾਬਾਂ ਤੇ ਚੱਲ ਨਾਲੀਆਂ 'ਚ ਪਏ ਨੇ, ਉਹ ਉਹ ਵੀ ਕਈ ਹੈ। ਕੇਤੇ ਲੈ ਲੈ, ਕਈ ਉਹੋ ਜਿਹੇ ਵੀ ਹੈਗੇ। ਰੱਬ ਨੇ ਦਿੱਤਾ ਕੀ ਹੈ?
ਲਈ ਵੀ ਜਾਂਦੇ ਨੇ, ਖਾਈ ਵੀ ਜਾਂਦੇ ਨੇ, ਨਾਲ ਮੁੱਕਰੀ ਵੀ ਜਾਂਦੇ। ਕੇਤੇ ਮੂਰਖ ਦਿਨੇ ਰਾਤ ਖਾਣ ਤੇ ਹੀ ਲੱਗੇ। ਖਾਂਦੇ ਅਸੀਂ ਵੀ ਹਾਂ, ਖਾਓ, ਪਰ ਖਾਣ ਤੇ ਹੀ ਲੱਗੇ ਰਹੋ ਡੰਗਰਾਂ ਵਾਂਗੂ ਤੇ ਕੋਈ ਅੱਛੀ ਬਾਤ। ਪਰ ਕਈ ਇਸ ਪਾਸੇ ਹੀ ਲੱਗੇ ਨੇ, ਜਦੋਂ ਵੇਖੋ ਚਸਕਾ ਹੀ, ਆਹ ਖਾਣਾ, ਆਹ ਖਾਣਾ। ਕੇਤੇ ਮੂਰਖ ਖਾਹੀ ਕੇਤਿਆ ਦੁੱਖ ਭੂਖ। ਕਈ ਇਹੋ ਜਿਹੇ ਨੇ ਜਿਨ੍ਹਾਂ ਨੂੰ ਦੁੱਖ ਹੀ ਚੰਬੜੇ ਹੋਏ, ਭੁੱਖ ਦੀ ਮਾਰ ਹੀ ਚੰਬੜੀ ਹੋਈ। ਮਹਾਰਾਜ ਕਹਿੰਦੇ ਨਹੀਂ, ਇਹ ਪੇ ਦਾਤ ਤੇਰੀ। ਮੈਂ ਖੋਜ ਕਰਨ ਲੱਗਿਆ ਵੀ ਇਹ ਗੱਲ ਮਹਾਰਾਜ ਨੇ ਕਿਵੇਂ ਕਹੀ। ਆਹਾ ਹਾ, ਇਹ ਗੁਰੂ ਨਾਨਕ ਪਾਤਸ਼ਾਹ ਕਹਿ ਸਕਦੇ ਨੇ। ਇਹ ਜਿਹੜੀ ਭੁੱਖ ਹੈ, ਇਹ ਜਿਹੜੀ ਮਾਰ ਹੈ, ਇਹ ਵੀ ਦਾਤ ਹੈ। ਤੁਸੀਂ ਆਖੋਗੇ ਉਹ ਕਿਵੇਂ? ਜਦੋਂ ਬੰਦੇ ਨੂੰ ਕੋਈ ਤਕਲੀਫ ਹੁੰਦੀ ਹੈ ਨਾ, ਜਿਹੜਾ ਨਾਸਤਕ ਤੋਂ ਨਾਸਤਕ ਹੋਵੇ ਨਾ, ਉਹ ਵੀ ਆਂਦਾ ਜੀ ਰੱਬ ਨੂੰ ਆਖੋ ਮੇਰੀ ਜਾਨ ਕੱਢ ਲੈ। ਐਵੇਂ ਨਹੀਂ ਕਿ ਦੁੱਖ ਦਾਰੂ ਸਰੋਗ ਸੁਖ ਰੋਗ। ਸਾਡੇ ਇੱਕ ਬੰਦਾ ਹੀ ਜੈਲਦਾਰ, ਸੌ ਡੇਢ ਸੌ ਏਕੜ ਦਾ ਮਾਲਕ ਸੀ ਤੇ ਸੀਗਾ ਕਮਿਊਨਿਸਟ ਨਾਸਤਕ। ਸਾਰੇ ਲੋਕ ਕਹਿੰਦੇ ਸੀ ਇਹ ਨਹੀਂ ਰੱਬ ਨੂੰ ਮੰਨਦਾ। ਤੋ ਸਾਨੂੰ ਆਦਤ ਅਸੀਂ ਪ੍ਰਚਾਰਕ ਹਾਂ, ਅਸੀਂ ਕੋਈ ਚੋਰ ਵੀ ਹੋਵੇ ਤਾਂ ਵੀ ਉਹਦੇ ਨਾਲ ਵੀ ਹਮਦਰਦੀ ਕਰਨੀ, ਕੋਈ ਗੱਲ ਨਹੀਂ, ਪਤਾ ਨਹੀਂ ਕਿਹੜੇ ਵੇਲੇ ਛੱਡ ਦੇਵੇ। ਮੈਂ ਉਹਦੀ ਖਬਰ ਲੈਣ ਚਲਾ ਗਿਆ। ਉਹ ਮਹਾਨ ਨਾਸਤਕ ਬੰਦਾ ਮੈਨੂੰ ਵੇਖ ਕੇ ਆਂਦਾ, ਗਿਆਨੀ ਜੀ ਕੋਈ ਮੇਰੀ ਸਿਫਾਰਿਸ਼ ਕਰ ਦਿਓ, ਮੇਰੀ ਜਾਨ ਨਿਕਲ ਜਾਏ। ਮੈਂ ਕਿਹਾ ਲੈ ਹੁਣ ਇਹਨੂੰ ਵੀ ਰੱਬ ਯਾਦ ਆ ਗਿਆ। ਜਦੋਂ ਦੁੱਖ ਆਉਂਦਾ ਨਾ, ਇਹ ਰੱਬ ਯਾਦ ਕਰਾਉਂਦਾ। ਮਹਾਰਾਜ ਕਹਿੰਦੇ ਨੇ, ਕੇਤਿਆਂ ਦੁੱਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ। ਇਹ ਵੀ ਦਾਤ ਹੈ। ਜਿਹੜੇ ਟੁੱਟੇ ਹੋਏ ਨੇ ਉਹ ਵੀ ਜੁੜ ਜਾਂਦੇ ਨੇ। ਉਹ ਕਦੇ ਗੁਰਦੁਆਰੇ ਨਾ ਆਉਣ, ਗੁਰਦੁਆਰੇ ਦੇ ਅੱਗੋਂ ਲੰਘ ਜਾਣ, ਮਾੜੀ ਜਿਹੀ ਤਕਲੀਫ ਆ ਜਾਏ ਨਾ, ਫਿਰ ਫਿਰ ਆਉਂਦੇ ਸੀ ਸਾਡੀ ਵੀ ਸਾਡਾ ਪ੍ਰਸ਼ਾਦ ਵੀ ਕਰਦੇ। ਇਹ ਵੀ ਇੱਕ ਪਰਮਾਤਮਾ ਦਾ ਤਰੀਕਾ ਹੈ। ਫਿਰ ਪਾਤਸ਼ਾਹ ਕਹਿੰਦੇ ਬੰਦ ਖਲਾਸੀ, ਬੰਦ ਦੇ ਦੱਦੇ ਨੂੰ ਸਿਹਾਰੀ ਹੈ, ਜਿਹਦਾ ਮਤਲਬ ਬੰਦੀ ਵਿੱਚ ਪੈਣਾ, ਕੈਦ ਹੋ ਜਾਣਾ। ਖਲਾਸੀ ਦਾ ਮਤਲਬ ਛੁੱਟ ਜਾਣਾ। ਇਹ ਵੀ ਉਹਦੇ ਹੁਕਮ ਵਿੱਚ ਹੀ। ਜਦੋਂ ਮਿਹਰ ਕਰਦਾ ਫਿਰ ਉਹ ਟੁੱਟੇ ਵੀ ਜੁੜ ਜਾਂਦੇ। ਬੰਦ ਖਲਾਸੀ ਹੋਰ ਆਖ ਨਾ ਕੋਈ ਇਸ ਤੋਂ ਉੱਤੇ ਗੱਲ ਕਹਿਣ ਵਾਲੀ ਹੈ ਨਹੀਂ। ਪਰ ਮਹਾਰਾਜ ਤਾੜਨਾ ਵੀ ਕਰਦੇ ਨੇ, ਜੇ ਕੋ ਖਾਇਕ, ਖਾਇਕ ਸ਼ਬਦ ਜਿਹੜਾ ਬਾਣੀ ਚ ਇੱਕ ਅੱਧੀ ਵਾਰੀ ਆਇਆ, ਇਹਦਾ ਅਰਥ ਹੈ ਮੂਰਖ, ਗੱਪੀ। ਜੇ ਕੋਈ ਮੂਰਖ ਕਹੇ ਜੀ ਮੈਂ ਦੱਸਾਂਗਾ, ਜੇ ਕੋ ਖਾਇਕ ਆਖਣ ਪਾਏ, ਉਹ ਜਾਣੈ ਜੇਤੀਆਂ ਮੋਹ ਖਾਏ। ਇੱਥੇ ਮੋਹ ਦੇ ਹਾਏ ਨੂੰ ਸਿਹਾਰੀ ਹੈ, ਉਹੀ ਜਾਣੇ ਫਿਰ ਜਿੰਨੀਆਂ ਕੁ ਉਹਦੇ ਮੂੰਹ ਤੇ ਜੁੱਤੀਆਂ ਪੈਣਗੀਆਂ। ਭਾਵ ਇਹ ਨਹੀਂ ਕਹਿਣਾ ਚਾਹੀਦਾ, ਸਾਨੂੰ ਉਹਦੀ ਰਜ਼ਾ ਵਿੱਚ ਹੀ ਰਹਿਣਾ ਚਾਹੀਦਾ। ਆਪੇ ਜਾਣੈ ਆਪੇ, ਉਹ ਆਪ ਹੀ ਜਾਣਦਾ ਤੇ ਆਪ ਹੀ ਦਿੰਦਾ। ਆਖੈ ਸੇ ਬੇ, ਕੁਝ ਇਹੋ ਜਿਹੇ ਵੀ ਹੈਗੇ ਨੇ ਜਿਹੜੇ ਕਹਿੰਦੇ ਵੀ ਇਹ ਰੱਬ ਦਾ ਹੀ ਕੰਮ ਹੈ, ਉਹੋ ਹੀ ਜਾਣਦਾ, ਉਹੋ ਹੀ ਦਿੰਦਾ, ਇਹੋ ਜਿਹੇ ਵੀ ਹੈਗੇ ਨੇ। ਮਤਲਬ ਹਰ ਤਰ੍ਹਾਂ ਦੇ ਬੰਦੇ ਹੈਗੇ ਨੇ। ਹੁਣ ਮਹਾਰਾਜ ਆਪਣਾ ਫੈਸਲਾ ਦਿੰਦੇ ਨੇ, ਜਿਸ ਨੂੰ ਬਖਸ਼ੇ ਸਿਫਤ ਸਾਲਾਹ, ਬਸ ਜਿਹਦੇ ਉੱਤੇ ਉਹਦੀ ਕਿਰਪਾ ਹੋ ਜਾਏ ਉਹ ਹੋਰ ਗੱਲਾਂ ਛੱਡ ਦਿੰਦਾ। ਉਹ ਆਂਹਦਾ ਅਸੀਂ ਇਹਦੇ 'ਚ ਕੀ ਲੈਣਾ, ਅਸੀਂ ਤੇ ਕਹਿਣਾ ਵਾਹ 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 ਵਾਹ, ਸੌਂਦੇ ਵਾਹ ਵਾਹ ਉਚਰੇ, ਉੱਠਦੇ ਵੀ ਵਾਹ ਕਰੇ, ਨਾਨਕ ਤੇ ਮੁਖ ਉਜਲੇ ਜੇ ਨਿਤ ਉਠ ਸਮਾਲੇ। ਮਹਾਰਾਜ ਕਹਿੰਦੇ ਜਿਸ ਨੂੰ ਬਖਸ਼ੇ ਸਿਫਤ ਸਾਲਾਹ ਨਾਨਕ, ਉਹ ਪਾਤਸ਼ਾਹਾਂ ਦਾ ਪਾਤਸ਼ਾਹ ਹੈ, ਜਿਹਦੇ ਮਨ ਅੰਦਰੋਂ ਇਹ ਨਿਕਲਦਾ ਵਾਹਿਗੁਰੂ ਤੂੰ ਬਹੁਤ ਵੱਡਾ, ਵਾਹਿਗੁਰੂ ਤੂੰ ਬਹੁਤ ਦਿਆਲੂ। ਇਹ ਜਿਹਨਾਂ ਕਰਦਾ ਉਹ ਪਾਤਸ਼ਾਹਾਂ ਦਾ।